ਭੋਗ ਸਮੇਂ, ਸ਼ਰਧਾਂਜਲੀ ਦੇਣ ਸਮੇਂ ਜਿਹੜੇ ਬੋਲਣ ਵਾਲੇ ਬੁਲਾਰੇ ਹੁੰਦੇ ਨੇ, ਵਿਛੜੇ ਹੋਏ ਬੰਦੇ ਬਾਰੇ ਜੋ ਬੋਲ ਰਹੇ ਹੁੰਦੇ ਨੇ, ਜੋ ਉਸਦੇ ਗੁਣ ਗਿਣਾ ਰਹੇ ਹੁੰਦੇ ਨੇ, ਦਰਅਸਲ ਉਹ ਇਹ ਕਹਿ ਰਹੇ ਹੁੰਦੇ ਨੇ ਕਿ ਇਹ ਗੁਣ ਉਸ ਵਿਅਕਤੀ ਵਿੱਚ ਹੋਣੇ ਚਾਹੀਦੇ ਸਨ। ਜਿਨ੍ਹਾਂ ਦੇ ਅਸੀਂ ਸੰਪਰਕ ਵਿੱਚ ਆਉਂਦੇ ਹਾਂ, ਉਹਨਾਂ ਤੋਂ ਹੀ ਸਾਨੂੰ ਆਪਣੇ ਬਾਰੇ ਪਤਾ ਲੱਗਦਾ ਹੈ। ਕੰਮ ਪੁਰਸ਼ ਸੰਕਲਪ ਹੈ, ਕਲਾ ਇਸਤਰੀ ਸੰਕਲਪ ਹੈ। ਨਾਚ, ਗੀਤ ਤੇ ਸੰਗੀਤ ਕੰਮ ਮੁੱਕਣ ਦੀ ਖੁਸ਼ੀ ਵਿੱਚੋਂ ਉਪਜਦੇ ਹਨ ਤੇ ਉਪਰੰਤ ਹੋਰ ਕੰਮ ਕਰਨ ਲਈ ਪ੍ਰੇਰਨਾ ਦਿੰਦੇ ਹਨ। ਹਰ ਸਮਾਜ ਦੀਆਂ, ਹਰ ਵਰਗ ਦੀਆਂ ਰਸਮਾਂ, ਰੀਤੀਆਂ ਅਤੇ ਕੁਰੀਤੀਆਂ ਵੱਖੋ ਵੱਖਰੀਆਂ ਹੁੰਦੀਆਂ ਹਨ। ਨਿਰਾਸ਼ਾਵਾਦੀ ਕਦੇ ਮਹੱਤਵਪੂਰਨ ਨਹੀਂ ਹੁੰਦੇ, ਮਹੱਤਵਪੂਰਨ ਕਦੇ ਨਿਰਾਸ਼ਾਵਾਦੀ ਨਹੀਂ ਹੁੰਦੇ। ਸੰਸਾਰ ਨਾ ਸਿਆਣਾ ਹੈ, ਨਾ ਤਰਕਪੂਰਨ ਹੈ, ਕਿਉਂਕਿ ਸੰਸਾਰ ਕਦੇ ਵੀ ਤਰਕ ਨਾਲ ਨਹੀਂ ਚੱਲਦਾ, ਭਾਵਨਾਵਾਂ ਨਾਲ ਚੱਲਦਾ ਹੈ। ਚਮਕਦੇ ਸੂਰਜ ਵੱਲ ਕਦੇ ਕਿਸੇ ਦਾ ਧਿਆਨ ਨਹੀਂ ਜਾਂਦਾ, ਜਦੋਂ ਸੂਰਜ ਨੂੰ ਗ੍ਰਹਿਣ ਲੱਗਾ ਹੋਵੇ ਉਦੋਂ ਉਸ ਵੱਲ ਸਾਰੇ ਦੇਖਦੇ ਹਨ। ਦੁਰਭਾਗ ਇਸ ਗੱਲ ਦਾ ਹੈ ਕਿ ਮਨੁੱਖ ਪ੍ਰਸ਼ੰਸਾ ਕਰਨ ਵਾਲੇ ਦੀ ਕਦਰ ਵੱਧ ਕਰਦਾ ਹੈ ਤੇ ਸੇਵਾ ਕਰਨ ਵਾਲੇ ਦੀ ਕਦਰ ਘੱਟ ਕਰਦਾ ਹੈ। ਭਾਈਵਾਲੀਆਂ ਇਸ ਕਰਕੇ ਨਹੀਂ ਨਿਭਦੀਆਂ ਕਿਉਂਕਿ ਕੰਮਾਂ ਦੀ ਵੰਡ ਸਹੀ ਢੰਗ ਨਾਲ ਨਹੀਂ ਕੀਤੀ ਹੁੰਦੀ। ਮਿਹਰਬਾਨੀਆਂ ਨਾਲ ਵਫਾਦਾਰੀਆਂ ਨਹੀਂ ਉਪਜਦੀਆਂ, ਮਿਹਰਬਾਨੀਆਂ ਬੰਦ ਹੋਣ 'ਤੇ ਅਜਿਹੇ ਵਫਾਦਾਰ ਸਭ ਤੋਂ ਪਹਿਲਾਂ ਬਗਾਵਤ ਕਰਦੇ ਹਨ। ਇਸਤਰੀਆਂ ਕਦੇ ਵੀ ਭਰਾਵਾਂ ਨੂੰ ਆਪਸ ਵਿੱਚ ਨਹੀਂ ਲੜਾਉਂਦੀਆਂ, ਬਲਕਿ ਉਹ ਆਪਣੇ ਪਤੀਆਂ ਦੇ ਹੱਕਾਂ ਦੀ ਰਾਖੀ ਕਰਦੀਆਂ ਹਨ। ਪੁਰਸ਼ ਸਭ ਕੁਝ ਕਰਕੇ ਵੀ ਹੈਰਾਨ ਹੁੰਦਾ ਹੈ ਕਿ ਇਸਤਰੀ ਹੋਰ ਚਾਹੁੰਦੀ ਕੀ ਹੈ। ਇਸਤਰੀਆਂ ਨੂੰ ਹੱਕ ਕੁਦਰਤ ਨੇ ਦਿੱਤੇ ਹਨ, ਬਲਕਿ ਸਮਾਜ ਨੇ ਇਸਤਰੀਆਂ ਦੇ ਹੱਕ ਖੋਹੇ ਹਨ। ਪਿਆਰ ਦਾ ਮੁੱਢਲਾ ਅਨੁਭਵ ਸਿਆਣਿਆਂ ਨੂੰ ਮੂਰਖ ਅਤੇ ਮੂਰਖਾਂ ਨੂੰ ਫਿਲਾਸਫਰ ਬਣਾਉਣ ਦਾ ਭੁਲੇਖਾ ਪਾਉਂਦਾ ਹੈ। ਸ਼ੀਸ਼ਾ ਚੁੱਪ ਰਹਿ ਕੇ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹੈ। ਜਿਹੜੇ ਪੁਰਸ਼ ਇਸਤਰੀਆਂ ਦਾ ਬਹੁਤ ਸਤਿਕਾਰ ਕਰਦੇ ਹਨ, ਇਸਤਰੀਆਂ ਵਿੱਚ ਉਹ ਬਹੁਤੇ ਹਰਮਨ ਪਿਆਰੇ ਨਹੀਂ ਹੁੰਦੇ। ਚਲਾਕ ਮਨੁੱਖ ਝੂਠ ਬੋਲ ਕੇ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦਾ ਉਪਰਾਲਾ ਕਰਦਾ ਹੈ, ਪਰ ਸਾਹਮਣੇ ਉਸ ਦੀ ਚਲਾਕੀ ਹੀ ਆਉਂਦੀ ਹੈ। ਇਸਤਰੀ ਦੀ ਵਿਦੇਸ਼ ਨੀਤੀ ਵਿੱਚ ਨਹੀਂ, ਘਰੇਲੂ ਅਤੇ ਸਮਾਜਿਕ ਰਾਜਨੀਤੀ ਵਿੱਚ ਦਿਲਚਸਪੀ ਹੁੰਦੀ ਹੈ।
ਇਸਤਰੀ ਕਵਿਤਾ ਵਾਂਗ ਸੋਚਦੀ ਹੈ ਤੇ ਉਹ ਚਾਹੁੰਦੀ ਹੈ ਕਿ ਉਸ ਦਾ ਵਿਆਹ ਕਿਸੇ ਨਾਵਲ ਨਾਲ ਹੋ ਜਾਵੇ। ਜੇ ਮਨੁੱਖ ਕੋਲ ਕਲਪਨਾ ਨਾ ਹੁੰਦੀ ਤਾਂ ਉਸ ਨੂੰ ਜਮਾਂਦਾਰ ਅਤੇ ਮਹਾਰਾਜੇ ਵਿੱਚ ਅੰਤਰ ਦਿਖਾਈ ਨਹੀਂ ਦੇਣਾ ਸੀ। ਅਨਪੜ੍ਹ ਔਰਤ ਵਿਦਵਾਨ ਪਤੀ ਨਾਲ ਕੱਟ ਲੈਂਦੀ ਹੈ, ਪਰ ਪੜ੍ਹੀ ਲਿਖੀ ਔਰਤ ਕਦੇ ਵੀ ਅਨਪੜ੍ਹ ਪਤੀ ਨਾਲ ਨਹੀਂ ਕੱਟਦੀ। ਜਿਸ ਲਈ ਸਜ਼ਾ ਨਾਲੋਂ ਪਛਤਾਵਾ ਵੱਡੀ ਗੱਲ ਹੋਵੇ, ਉਸ ਨੂੰ ਸਜ਼ਾ ਦੇਣ ਦੀ ਲੋੜ ਨਹੀਂ ਹੁੰਦੀ। ਮਿਹਨਤੀ ਵਿਅਕਤੀ ਸਿਫਰਾਂ ਵਿੱਚ ਹਿੰਸੇ ਬਣ ਜਾਂਦੇ ਹਨ ਤੇ ਸੁਸਤ ਵਿਅਕਤੀ ਹਿੰਸਿਆਂ ਵਿੱਚ ਵੀ ਸਿਫਰਾਂ ਬਣ ਕੇ ਰਹਿ ਜਾਂਦੇ ਹਨ। ਮਹਾਨ ਬਣਨਾ ਚੰਗੀ ਗੱਲ ਹੈ, ਕੇਵਲ ਆਪਣੇ ਆਪ ਨੂੰ ਹੀ ਮਹਾਨ ਸਮਝਣਾ ਨੀਵੀਂ ਸੋਚ ਦਾ ਪ੍ਰਮਾਣ ਹੈ। ਬੇਈਮਾਨ ਉਹ ਕੁਰਬਾਨੀਆਂ ਕਰਦੇ ਹਨ ਜਿਨ੍ਹਾਂ ਦੀ ਲੋੜ ਨਹੀਂ ਹੁੰਦੀ, ਤਾਂ ਕਿ ਉਹ ਕੁਰਬਾਨੀਆਂ ਤੋਂ ਬਚ ਜਾਣ ਜਿਨ੍ਹਾਂ ਦੀ ਲੋੜ ਹੁੰਦੀ ਹੈ। ਵਪਾਰੀ ਵਾਸਤੇ ਇਮਾਨਦਾਰੀ ਵੀ ਇੱਕ ਸੌਦਾ ਹੁੰਦੀ ਹੈ। ਜਦੋਂ ਲੋਕ ਸਾਡੇ ਕੋਲ ਚੱਲ ਕੇ ਆਉਂਦੇ ਹਨ ਤਾਂ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਸਮਝਦੇ, ਬਲਕਿ ਜਦੋਂ ਅਸੀਂ ਉਹਨਾਂ ਕੋਲ ਚੱਲ ਕੇ ਜਾਂਦੇ ਹਾਂ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਆਪਣੇ ਸਹੀ ਹੋਣ ਦੇ ਵਿਸ਼ਵਾਸ ਕਾਰਨ ਇਸਤਰੀ ਚੁੱਪ ਹੋ ਜਾਂਦੀ ਹੈ, ਪਰ ਆਪਣੇ ਸਹੀ ਹੋਣ ਦੇ ਵਿਸ਼ਵਾਸ ਕਾਰਨ ਪੁਰਸ਼ ਬੋਲੀ ਹੀ ਜਾਂਦਾ ਹੈ। ਬਹੁਤ ਘੱਟ ਅਮੀਰ ਲੋਕ ਇਹ ਜਾਣਦੇ ਹਨ ਕਿ ਗਰੀਬ ਕਿਵੇਂ ਸੋਚਦਾ ਹੈ। ਜਿਹੜਾ ਪੁਰਸ਼ ਇਸਤਰੀ ਜਾਤੀ ਦੀ ਨਿੰਦਾ ਕਰਦਾ ਹੈ, ਉਸ ਦਾ ਕਿਸੇ ਇੱਕ ਇਸਤਰੀ ਪ੍ਰਤੀ ਰੋਸ ਹੁੰਦਾ ਹੈ। ਬਾਹਰ ਬੜਾ ਸਿਆਣਾ ਸਮਝਿਆ ਜਾਣ ਵਾਲਾ ਪੁਰਸ਼ ਘਰ ਵੜਦਿਆਂ ਹੀ ਮੂਰਖਾਂ ਵਾਂਗ ਵਿਹਾਰ ਸ਼ੁਰੂ ਕਰ ਦਿੰਦਾ ਹੈ। ਆਦਤਾਂ ਦਾ ਚਲਾਇਆ ਮਨੁੱਖ ਹੀ ਚੱਲਦਾ ਹੈ, ਆਖਰ ਤੱਕ ਆਦਤਾਂ ਹੀ ਮਨੁੱਖ ਨੂੰ ਚਲਾਉਂਦੀਆਂ ਹਨ।